ਉਹ ਭੁੱਖ ਹੜਤਾਲ ਕਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਡੱਲੇਵਾਲ ਸਾਹਿਬ ਮਰ ਜਾਣ, ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋਵੇ, ਇਹਨਾਂ ਦੀ ਤੇ ਜੂੰ ਨਹੀਂ ਸਰਕਦੀ। ਮੈਂ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹ ਬੇਸ਼ਰਮ ਹੋਏ ਵੇ ਆ ਲੋਕ, ਇਹਨਾਂ ਪਿੱਛੇ ਆਪਣੀ ਜਾਨ ਨਾ ਦਿਓ।
प्रदर्शन करने के लिए दिल्ली जाते हैं, 101 किसानों का जत्था जाता है, पहले उस पर फोर्स पुश बरतती है, फिर उसके बाद उन पर आंसू गैस के गोले छोड़ देती है।
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਮਿਲ ਕੇ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੀਆਂ ਹੈ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ ਹੈ। ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਅਰਥ ਵਿਵਸਥਾ ਕਿਸਾਨੀ ਦੇ ਦੁਆਲੇ ਘੁੰਮਦੀ ਹੈ, ਇਸ ਕਰਕੇ ਇਹ ਖਾਸ ਤੌਰ ਤੇ ਕਿਸਾਨੀ ਨੂੰ ਟਾਰਗੇਟ ਕੀਤਾ ਹੋਇਆ, ਕਿਸਾਨ ਨੂੰ ਖਰਾਬ ਕਰ ਰਹੇ।
ਸਰ, ਪੰਜਾਬ
ਪਹਿਲਾਂ ਇਹ ਕਹਿੰਦੇ ਸੀ ਕਿ ਜੀ ਅਸੀਂ ਕਿਸਾਨਾਂ ਨੂੰ ਸਮੂਹਕ ਤੌਰ ਤੇ ਉੱਥੇ ਨਹੀਂ ਆਣ ਦੇਣਾ। ਹੁਣ ਤਾਂ ਕਿਸਾਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ 101 ਬੰਦਾ ਆਵਾਂਗੇ, ਸਾਡਾ ਮੈਮੋਰੰਡਮ ਲੈ ਲਓ। ਇਹਦੇ ਵਿੱਚ ਕਿਆ ਗਲਤੀ ਹੈ? ਲੋਕਤੰਤਰ ਦੇ ਵਿੱਚ ਮੈਨੂੰ ਵੀ ਲੋਕ ਇੱਥੇ ਕਿਸਾਨ ਆ ਕੇ ਮੈਮੋਰੰਡਮ ਦੇ ਕੇ ਗਏ, ਮੈਨੂੰ ਤਾਂ ਕਿਸੇ ਨੂੰ ਮਿਲਣ 'ਚ ਇਤਰਾਜ਼ ਨਹੀਂ ਹੈ, ਲੇਕਿਨ ਸਾਡੇ ਮੁੱਖ ਮੰਤਰੀ ਨੂੰ ਵੀ ਇਤਰਾਜ਼ ਹੈ, ਸਾਡੇ ਪ੍ਰਧਾਨ ਮੰਤਰੀ ਨੂੰ ਵੀ ਇਤਰਾਜ਼ ਹੈ। ਬੀਜੇਪੀ ਦੇ ਸਰਕਾਰ ਹੈ ਜਿਹੜੀ ਦਿੱਲੀ ਦੇ ਵਿੱਚ, ਉਹ ਅਸਲ ਦੇ ਵਿੱਚ ਕਿਸਾਨਾਂ ਨੂੰ ਕੁੱਟ ਕੇ ਕਿਸਾਨਾਂ ਨੂੰ ਸੜਕਾਂ ਤੇ ਉਤਾਰਨਾ ਚਾਹੁੰਦੀ ਹੈ। ਜਦ ਕਿਸਾਨ ਸੜਕਾਂ ਤੇ ਉਤਰਦੇ, ਫੇਰ ਕਹਿੰਦੇ ਜੀ ਇਹ ਲੋਕ ਪਰੇਸ਼ਾਨ ਕਰ ਰਹੇ ਆ। ਲੋਕਾਂ ਦੇ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਰਾਜ ਕਰਨਾ ਚਾਹੁੰਦੇ ਆ, ਜਿਹੜਾ ਕਿ ਕਿਸੇ ਤਰ੍ਹਾਂ ਵੀ ਹੋਣਾ ਨਹੀਂ। ਕਿਸਾਨ ਦਾ ਪੰਜਾਬ ਦੇ ਲੋਕਾਂ ਦੇ ਨਹੁੰ ਮਾਸ ਦੇ ਰਿਸ਼ਤੇ ਦੇ ਨਾਲ ਨਾਲ ਉਹ ਅੰਨਦਾਤਾ ਵੀ ਹੈ। ਉਹ ਖੇਤ ਮਜ਼ਦੂਰ ਤੇ ਕਿਸਾਨ ਪੰਜਾਬ ਦੇ ਨੇ ਪੂਰੇ ਦੇਸ਼ ਨੂੰ ਆਜ਼ਾਦੀ ਤੋਂ ਬਾਅਦ ਅੰਨ ਨਾਲ ਦੇ ਭੰਡਾਰਾਂ ਨਾਲ ਭਰਪੂਰ ਭਰਪੂਰ ਰੱਖਿਆ। ਇਸ ਕਰਕੇ ਕਿਸਾਨ ਦਾ ਨੁਕਸਾਨ ਕਰਨਾ, ਕਿਸਾਨੀ ਦਾ ਨੁਕਸਾਨ ਕਰਨਾ ਪੰਜਾਬ ਦਾ ਨੁਕਸਾਨ ਹੈ। ਇਸ ਨੂੰ ਅਸੀਂ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਹਰ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਖੜ੍ਹੇ ਹੈ। ਉਹਨਾਂ ਦੀਆਂ ਮੰਗਾਂ ਜਾਇਜ਼ ਹੈ, ਉਹ ਮੰਨਣੀਆਂ ਚਾਹੀਦੀਆਂ ਤੇ ਇਹ ਜਿਹੜਾ ਝਗੜਾ ਇਹਨੂੰ ਖਤਮ ਕਰਨਾ ਚਾਹੀਦਾ। ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਆ ਕੇ ਉਹਨਾਂ ਨੇ ਪੂਰਾ ਨਾਕਾ ਲਗਾਇਆ ਹੋਇਆ, ਕੇਂਦਰ ਸਰਕਾਰ ਨੇ ਰਸਤਾ ਬੰਦ ਕਰਿਆ ਹੋਇਆ ਪੰਜਾਬ ਦਾ ਦਿੱਲੀ ਵਾਸਤੇ। ਤੁਸੀਂ ਮੂਕ ਦਰਸ਼ਕ ਕਿਉਂ ਬਣੇ ਹੋਏ? ਕਿਉਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਉਹ ਰਸਤੇ ਨੂੰ ਖੋਲ੍ਹਦਾ ਕਿ ਤੁਸੀਂ ਕਿਸ ਤਰ੍ਹਾਂ ਸਾਡਾ ਰਸਤਾ, ਇਹ ਪੂਰੇ ਪੰਜਾਬ ਦਾ ਰਸਤਾ ਬੰਦ ਹੈ। ਉੱਥੇ ਤਾਂ ਜਿੰਨੇ ਕੁ ਕਿਸਾਨ ਬੈਠੇ ਉਹਨਾਂ ਦੀ ਇਕੱਲੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਲੋਕ ਉੱਥੇ ਹੈਰਾਨ ਹੁੰਦੇ ਫਿਰਦੇ, ਪਿੰਡਾਂ 'ਚ ਨੂੰ ਘੁੰਮ ਕੇ ਜਾਂਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਹੈ। ਇਹ ਰਸਤੇ ਨੂੰ ਖੋਲ੍ਹਣਾ ਚਾਹੀਦਾ ਪੰਜਾਬ ਨੂੰ, ਆਪ ਜਾ ਕੇ ਆਪਣੀ ਫੋਰਸ ਲਾ ਕੇ ਤੇ ਪੰਜਾਬ ਦਾ ਰਸਤਾ ਜਿਹੜਾ ਉਹ ਦਿੱਲੀ ਦੇ ਨਾਲ ਚੱਲਣਾ ਚਾਹੀਦਾ।
किसान नेता डल्लेवाल की तबीयत खराब है, कोई भूख हड़ताल पर बैठे।
ਦੇਖੋ, ਇਹ ਮਜਬੂਰ ਕਰ ਰਹੀ ਹੈ ਸਰਕਾਰ ਕਿਸਾਨਾਂ ਨੂੰ। ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਪਿਛਲੇ ਸਾਲ ਦੇ ਵਿੱਚ 11,500 ਕਿਸਾਨਾਂ ਦੀ ਆਤਮ ਹੱਤਿਆ ਹੋਈ ਹੈ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਮਜਬੂਰ ਕਰ ਰਹੇ ਕਿਸਾਨਾਂ ਨੂੰ ਕਿ ਉਹ ਧਰਨੇ ਤੇ ਬੈਠਣ, ਉਹ ਭੁੱਖ ਹੜਤਾਲ ਕਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਡੱਲੇਵਾਲ ਸਾਹਿਬ ਮਰ ਜਾਣ, ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋਵੇ, ਇਹਨਾਂ ਦੀ ਦੇ ਜੂੰ ਨਹੀਂ ਸਰਕਦੀ। ਮੈਂ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹ ਬੇਸ਼ਰਮ ਹੋਏ ਵੇ ਆ ਲੋਕ, ਇਹਨਾਂ ਪਿੱਛੇ ਆਪਣੀ ਜਾਨ ਨਾ ਦਿਓ। ਕਿਸਾਨੀ ਦੇ ਮਸਲੇ ਤੁਹਾਡੀ ਜ਼ਰੂਰਤ ਹੈ, ਕਿਸਾਨ ਲੀਡਰਾਂ ਦੀ ਜ਼ਰੂਰਤ ਹੈ, ਤੁਸੀਂ ਤਕੜੇ ਹੋ ਕੇ ਲੜੋ, ਲੇਕਿਨ ਇਹ ਭੁੱਖ ਹੜਤਾਲ ਵਾਲਾ ਕੰਮ ਛੱਡੋ। ਕਾਹਨੂੰ ਆਪਣੀ ਸਿਹਤ ਨੂੰ ਗਾਲ ਦਿਓ, ਇਹਨਾਂ ਪਰ ਕੋਈ ਅਸਰ ਨਹੀਂ ਹੈ।